ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪਣੇ channel Guru Nanak cloth house Maisar khana ਵੀ ਤੁਹਾਡਾ। ਤੇ ਅੱਜ ਆਪਾਂ ਆ ਗਏ ਨਿਊ ਕਲੈਕਸ਼ਨ ਲੈ ਕੇ, ਜਿਹੜੇ ਅੱਜ ਦੇ ਆਏ, ਜਿਹੜੀ ਵੈਰਾਈਟੀ ਲੈ ਕੇ ਆਏ ਆ ਅੱਜ ਆਪਾਂ ਸਾਰੇ ਢੇਰ ਸਾਰੇ ਤੁਹਾਡੇ ਵਾਸਤੇ ਲੈ ਕੇ ਆਏ ਕੱਟ ਪੀਸ ਆ, ਜਿਹੜੇ ਸਾਰੇ ਆਪਣੇ ਕੋਲੇ ਆਏ ਨੇ ਕੱਟ ਪੀਸ। ਕੱਟ ਪੀਸ ਆਪਣੇ ਕੋਲੇ ਬਹੁਤ ਵਧੀਆ ਕੁਆਲਿਟੀ ਚ ਆਏ ਆ, ਤਿੰਨ ਚਾਰ ਵੈਰਾਈਟੀਆਂ ਦੇ ਵਿੱਚ ਕੱਟ ਪੀਸ ਆਏ ਨੇ। ਜਿਹੜੇ ਕੱਟ ਪੀਸ ਆਪਾਂ ਤੁਹਾਨੂੰ ਦੇਵਾਂਗੇ, ਉਹਦਾ ਤੁਸੀਂ ਰੇਟ ਸੁਣ ਕੇ ਕਮਾਲ ਮੰਨ ਜਾਓਗੇ ਵੀ ਇੰਨੇ ਸਸਤੇ ਕੱਟ ਪੀਸ ਤੁਸੀਂ ਲੈ ਕੇ ਕਿੱਥੋਂ ਆਏ ਹੋ। ਤੇ ਕੱਟ ਪੀਸ ਸਾਰੇ ਤੁਹਾਨੂੰ ਮੈਂ ਦੱਸੂੰਗੀ ਵੀ ਡਿਟੇਲ ਦੇ ਵਿੱਚ ਕਿਹੜੀ ਕਿਹੜੀ ਵੈਰਾਈਟੀ ਦੇ ਵਿੱਚ ਆਪਣੇ ਕੋਲੇ ਕੱਟ ਪੀਸ ਆਏ ਆ, ਕਿੰਨੇ ਤੋਂ ਲੈ ਕੇ ਕਿੰਨੇ ਮੀਟਰ ਤੱਕ ਆਏ ਆ। ਜਿਹੜੇ ਆਪਣੇ ਕੋਲੇ ਅੱਜ ਸਾਰੇ ਕੱਟ ਪੀਸ ਆਏ ਨੇ, 4 ਮੀਟਰ ਤੋਂ ਲੈ ਕੇ ਸਟਾਰਟ ਹੈ, ਉਹ ਤੁਹਾਡੀ ਕਿਸਮਤ ਹੋਊਗੀ। 4 ਮੀਟਰ ਤੋਂ ਸਟਾਰਟ ਕੱਟ ਪੀਸ ਹੋ ਗਿਆ ਆਪਣੇ ਕੋਲੇ, ਤੇ ਉਹਦੇ ਤੋਂ ਆਪਣੇ ਕੋਲੇ 5 ਮੀਟਰ ਦੀ ਕੱਟ ਪੀਸ ਹੈ ਤੇ 6.5 ਮੀਟਰ ਦੀ ਤੱਕ ਕੱਟ ਪੀਸ ਹੈ, ਉਹਨਾਂ ਦੀ ਪੂਰੀ ਕਟਿੰਗ ਹੈ। ਤੇ ਰੇਟ ਤੁਹਾਨੂੰ ਆਪਾਂ ਦੇਵਾਂਗੇ 150 ਰੁਪਏ ਮੀਟਰ ਵਾਲਾ ਕੱਪੜਾ, ਜਿਹੜਾ ਇਹ ਪਿਓਰ ਨੈਚੁਰਲ ਕਰੇਪ ਦਾ ਪਿਓਰ ਦਾ ਕੱਪੜਾ ਇਹ, ਤੇ ਇਹਦੇ ਚ ਸਟੱਫ ਆਪਣੇ ਕੋਲੇ ਕਾਫੀ ਆਏ ਨੇ, ਤੇ ਇਹ ਆਪਾਂ ਤੁਹਾਨੂੰ ਦੇਵਾਂਗੇ 250 ਰੁਪਏ ਦਾ। ਸਾਰਾ ਕੱਟ ਪੀਸ ਤੁਹਾਨੂੰ ਮਿਲੂਗਾ। ਤੁਸੀਂ 4 ਮੀਟਰ ਵਾਲਾ ਕੱਟ ਪੀਸ ਵੀ ਆਊਗਾ ਉਹਦੇ ਵਿੱਚ, 5 ਮੀਟਰ ਵਾਲਾ ਵੀ ਆਊਗਾ, 6.5 ਮੀਟਰ ਵਾਲਾ ਵੀ ਆਊਗਾ, ਤੇ ਸਾਰਿਆਂ ਦਾ ਰੇਟ ਅੱਜ ਰਹੂਗਾ 250। 250 ਦੇ ਵਿੱਚ ਆਪਾਂ ਸੇਲ ਲਾਈ ਹੈ। ਜਿਹੜੀਆਂ ਬੁਟੀਕ ਵਾਲੀਆਂ ਭੈਣਾਂ ਨੇ, ਜਿਨ੍ਹਾਂ ਨੇ ਦੁਕਾਨ ਤੇ ਸੇਲ ਕਰਨ ਵਾਸਤੇ ਕੱਪੜਾ ਲੈਣਾ ਹੈ, ਤੇ ਉਹ ਵੀ ਆਪਣੇ ਕੋਲ ਬਹੁਤ ਫਾਇਦੇ ਦੇ ਵਿੱਚ ਨੇ। ਸਾਰਾ ਕੱਪੜਾ 150 ਰੁਪਏ ਮੀਟਰ ਵਾਲਾ ਜਿਹੜਾ ਤੁਹਾਨੂੰ ਅੱਜ 250 ਦਾ, 6.5 ਮੀਟਰ ਤੱਕ ਕੱਪੜਾ, ਤੁਹਾਡੀ ਕਿਸਮਤ ਉਹ ਆਪਣੀ ਹੈ। 4 ਮੀਟਰ ਵੀ ਨਿਕਲ ਸਕਦਾ, 4.5 ਵੀ, 5 ਵੀ ਤੇ 6.5 ਵੀ, 6.5 ਤੱਕ ਐਂਡ ਹੈ। ਤੇ ਆਜੋ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ, ਸਾਰੇ ਜਣੇ ਰਲ ਕੇ ਦੇਖਦੇ ਹਾਂ। ਬਹੁਤ ਸੋਹਣਾ ਸਟੱਫ ਹੈ, ਤੇ ਤੁਸੀਂ ਫਟਾਫਟ ਗੁਰੂ ਨਾਨਕ ਵਾਲਿਆਂ ਦੇ ਆਉਣਾ ਮਾਈਸਰਖਾਨੇ, ਤੇ ਇੰਨੀ ਸਸਤੀ ਵੈਰਾਈਟੀ ਆਈ ਹੈ। ਤੇ ਜਿਹੜਾ ਸਟੱਫ ਆਪਾਂ ਨਾਲ ਦੀ ਨਾਲ ਤੁਹਾਨੂੰ ਦਿਖਾਵਾਂਗੇ, ਬਹੁਤ ਪਿਆਰੀ ਪਿਆਰੀ ਕਲੈਕਸ਼ਨ ਹੈ। ਤੇ ਜਿਹੜੇ ਆਪਣੇ ਕੱਟ ਪੀਸ ਆਏ ਆ, ਤੁਸੀਂ ਨਾਲ ਦੀ ਨਾਲ ਦੇਖੀ ਜਾਇਓ। ਤੇ ਬਹੁਤ ਪਿਆਰਾ ਕੱਪੜਾ ਹੈ, ਕੱਪੜੇ ਦਾ ਤੁਸੀਂ ਸਟੱਫ ਦੇਖੋਗੇ ਨਾ, ਇੰਨਾ ਸੋਹਣਾ ਹੈ। 150 ਰੁਪਏ ਮੀਟਰ ਵਾਲਾ ਕੱਪੜਾ ਜਿਹੜਾ ਆਪਾਂ ਤੁਹਾਨੂੰ ਅੱਜ 250 ਦਾ ਕੱਟ ਪੀਸ ਦੇ ਰਹੇ ਹਾਂ, 6 ਮੀਟਰ ਤੱਕ ਆਊਗਾ। ਉਹ ਤੁਹਾਡੀ ਕਿਸਮਤ ਆ, ਤੁਹਾਨੂੰ ਦੱਸਿਆ ਵੀ 6 ਮੀਟਰ ਵੀ ਤੁਹਾਡਾ, 6.5 ਵੀ ਨਿਕਲ ਸਕਦਾ, 6 ਵੀ ਨਿਕਲ ਸਕਦਾ, 4 ਤੋਂ ਇਹਦੀ ਸਟਾਰਟਿੰਗ ਹੈ ਕੱਟ ਪੀਸ ਦੀ। ਤੇ ਕਲਰ ਬਹੁਤ ਪਿਆਰੇ ਪਿਆਰੇ ਆਉਣਗੇ, ਤੇ ਸਾਰੇ ਕਲਰ ਆਪਾਂ ਤੁਹਾਨੂੰ ਦਿਖਾਵਾਂਗੇ, ਸਟੱਫ ਵੱਖਰਾ ਵੱਖਰਾ ਹੈ। ਤੇ ਤੁਸੀਂ ਸੂਟ ਦੇਖੋਗੇ, ਇਹ ਬੁਟੀਕਾਂ ਦੇ ਉੱਤੇ ਜਿਹੜੇ ਸੂਟ ਤਿਆਰ ਹੁੰਦੇ ਆ ਨਾ, ਤੁਸੀਂ ਸੂਟ ਦੇਖੋ ਇਹਨਾਂ ਦੇ, ਇਹਦਾ ਸਟੱਫ ਦੇਖੋ ਬਹੁਤ ਪਿਆਰਾ ਹੈ। ਤੇ ਇਹ 5 ਮੀਟਰ ਦੀ ਕੱਟ ਦੇ ਵਿੱਚ ਵੀ ਤੁਹਾਨੂੰ ਦੱਸਤਾ ਵੀ 4 ਮੀਟਰ ਤੋਂ ਇਹਦੀ ਸਟਾਰਟਿੰਗ ਹੈ। ਇਸ ਤੋਂ ਬਾਅਦ ਆਪਾਂ ਖੋਲਾਂਗੇ ਤੇ ਦੇਖਾਂਗੇ ਕਿਹੜੇ ਕਿਹੜੇ ਡਿਜ਼ਾਈਨ ਆਏ ਆ। ਇਹ ਆਹ ਵਾਲਾ ਸਟੱਫ ਕਿਹੜਾ? ਅੱਛਾ, ਇਹ ਤਾਂ ਦੂਜਾ ਆ ਗਿਆ ਬੋਰਾ। ਇਹ ਆ ਚੱਕ ਸੁਖਪ੍ਰੀਤ, ਇਹਨੂੰ ਥੱਲੇ ਕਰ, ਇਹਨੂੰ ਥੱਲੇ ਕਰ ਦੇ, ਆ ਚੱਕ ਲਾ। ਆ ਲਓ ਜੀ, ਆਪਾਂ ਕਲਰ ਦੇਖਦੇ ਆ ਇਹਦੇ ਨਾਲ ਦੀ ਨਾਲ, ਤੁਸੀਂ ਚੈੱਕ ਕਰੀ ਆਇਓ। ਜਿਹਨੇ ਜਿਹਨੇ ਸੇਲ ਕਰਨ ਵਾਸਤੇ ਲੈਣੇ ਆ ਤੇ ਮਹਿੰਗੇ ਮਹਿੰਗੇ ਕੱਟ ਪੀਸ, ਫਟਾਫਟ ਨਾਲ ਗੁਰੂ ਨਾਨਕ ਵਾਲਿਆਂ ਦੇ ਆਉਣਾ ਮਾਈਸਰਖਾਨੇ ਪਿੰਡ ਦੇ ਵਿੱਚ। ਆ ਲਓ ਜੀ, ਕਲਰ ਦੇਖੋ ਤੁਸੀਂ, ਸਾਰੇ ਕਲਰ ਹੀ ਨਿਊ ਕਲੈਕਸ਼ਨ ਹੈ।
ਇਹਦੇ ਵਿੱਚ 150 ਵਾਲਾ, 200 ਰੁਪਏ ਮੀਟਰ ਵਾਲਾ ਤੇ 100 ਰੁਪਏ ਮੀਟਰ ਤੋਂ ਘੱਟ ਤੁਹਾਨੂੰ ਕੋਈ ਵੀ ਕੱਪੜਾ ਜਿਹੜਾ ਨਹੀਂ ਮਿਲਦਾ। ਤੇ ਇਹ ਤੁਹਾਨੂੰ ਸਿਰਫ ਸਾਰੇ ਪੀਸ, ਇੱਕ ਇੱਕ ਪੀਸ ਦਾ ਰੇਟ ਹੈਗਾ 250 ਰੁਪਿਆ। 250 ਦੇ ਵਿੱਚ ਤੁਸੀਂ 6-6 ਮੀਟਰ ਕੱਪੜਾ ਲੈ ਕੇ ਜਾਇਓ ਗੁਰੂ ਨਾਨਕ ਵਾਲਿਆਂ ਦੇ, ਤੇ ਕਲਰ ਰੰਗ ਤੁਸੀਂ ਦੇਖੀ ਜਾਇਓ। ਤੇ ਇਹਦੇ ਨਾਲ ਜਿਹੜੀਆਂ ਤੁਹਾਡੇ ਕੋਲ ਸ਼ਰਟਾਂ ਪਈਆਂ ਨੇ ਘਰੇ, ਤੁਸੀਂ ਸਲਵਾਰਾਂ ਵੀ ਲਾ ਸਕਦੇ ਹੋ ਤੇ ਤੁਸੀਂ ਕੱਪੜਿਆਂ ਤੇ ਵਰਕ ਕਰਾ ਸਕਦੇ ਹੋ। ਸਾਰੇ ਬੁਟੀਕ ਸੂਟ ਨੇ ਤੇ ਸਾਰੇ ਸਟਾਈਲਿਸ਼ ਕੱਪੜਾ ਹੈ। ਆਹ ਲਓ ਜੀ, ਨਾਲ ਦੀ ਨਾਲ ਚੈੱਕ ਕਰੀ ਜਾਇਓ, ਕਲਰ ਬਹੁਤ ਪਿਆਰੇ ਨੇ। 4 ਮੀਟਰ ਤੋਂ ਇਹਦੀ ਸਟਾਰਟਿੰਗ ਹੈ, 6.5 ਮੀਟਰ ਤੱਕ ਇਹਦਾ ਐਂਡ ਹੈ। ਆਹ ਲਓ ਜੀ, ਕਰੋ ਰੰਗ ਚੈੱਕ। ਇਹਦਾ ਕੱਪੜਾ ਮੈਂ ਤੁਹਾਨੂੰ ਦਿਖਾਉਣੀ ਆ, ਬਹੁਤ ਪਿਆਰਾ ਕੱਪੜਾ ਹੈ ਤੇ ਕੱਪੜਾ ਇਹ ਜਿਮੀ ਚੂ ਦਾ ਹੈ ਤੇ ਕੱਪੜਾ ਬਹੁਤ ਹੀ ਮਹਿੰਗਾ ਹੈ। ਆਹ ਲਓ ਜੀ, ਤੁਹਾਨੂੰ ਮੈਂ ਕੱਪੜਾ ਦਿਖਾਉਣੀ ਆ, ਬਹੁਤ ਪਿਆਰਾ ਕੱਪੜਾ, 5 ਮੀਟਰ ਦੀ ਕੱਟ ਤੁਸੀਂ ਲੈ ਸਕਦੇ ਹੋ। ਕੱਪੜਾ ਦੇਖੀ ਜਾਓ ਤੁਸੀਂ, ਇੰਨਾ ਸੋਹਣਾ ਕੱਪੜਾ, ਤੁਸੀਂ ਬੁਟੀਕ ਤੋਂ ਵਰਕ ਕਰਾ ਸਕਦੇ ਹੋ ਸੂਟ ਨੂੰ, ਇਹਦਾ ਫਰਾਕ ਸੂਟ ਬਣਾ ਸਕਦੇ ਹੋ, ਕੋਟ ਸੈੱਟ ਬਣਾ ਸਕਦੇ ਹੋ ਤੇ ਕੋਈ ਵੀ ਚੀਜ਼ ਤੁਸੀਂ ਸੂਟ ਵੀ, ਪੰਜਾਬੀ ਸੂਟ ਵੀ ਰੈਡੀ ਕਰਾ ਸਕਦੇ ਹੋ। ਸਾਰੀ ਚੀਜ਼ ਤੁਸੀਂ ਬੁਟੀਕ ਤੇ ਲੈ ਸਕਦੇ ਹੋ। ਚਮ ਚਮ ਕਰਦਾ ਕੱਪੜਾ ਤੇ ਸਿਰਫ ਇਹ ਪੀਸ ਤੁਹਾਨੂੰ ਇੱਕ ਮਿਲਣਾ 250 ਦਾ ਗੁਰੂ ਨਾਨਕ ਵਾਲਿਆਂ ਦੇ ਮਾਈਸਰਖਾਨੇ ਤੋਂ। ਤੇ ਇਹ ਆਪਣੇ ਕੋਲੇ ਕੱਟ ਪੀਸ ਆਏ ਸੀ, ਬਾਕੀ ਆਪਣੇ ਬੋਰੇ ਆਪਾਂ ਫੇਰ ਖੋਲਾਂਗੇ। ਬਹੁਤ ਸੋਹਣਾ ਸਟੱਫ ਹੈ, ਤੁਸੀਂ ਫਟਾਫਟ ਵਿਜ਼ਿਟ ਕਰਨਾ ਹੈ। ਆਹ ਲਓ ਜੀ, ਆਪਾਂ ਦੇਖਦੇ ਹਾਂ ਇਹਦੇ 'ਚ ਰੰਗ। ਰੰਗ ਇਹਦੇ 'ਚ ਆਏ ਨੇ ਬਹੁਤ ਸਾਰੇ। ਮੈਂ ਤੁਹਾਨੂੰ ਕਲਰ ਚੈੱਕ ਕਰਾ ਦਿਆਂ, ਕਿਉਂਕਿ ਸਾਡਾ ਆਨਲਾਈਨ ਦਾ ਵੀ ਕੰਮ ਹੈ। ਜੇ ਤੁਸੀਂ ਸਾਡੇ ਕੋਲੋਂ ਪੀਸ ਮੰਗਾਉਣੇ ਹੈ ਕੱਟ ਪੀਸ, ਤਾਂ ਆਪਾਂ ਤੁਹਾਨੂੰ ਪੰਜ ਪੀਸ ਭੇਜਾਂਗੇ। ਪੰਜ ਪੀਸ ਤੁਸੀਂ ਸਾਡੇ ਕੋਲੋਂ ਮੰਗਾ ਸਕਦੇ ਹੋ, ਪੰਜ ਪੀਸਾਂ ਦਾ ਸਾਨੂੰ ਆਰਡਰ ਪਾ ਸਕਦੇ ਹੋ। ਪੀਸਾਂ ਦਾ ਜਿਹੜਾ ਰੇਟ ਤੁਹਾਨੂੰ ਦੱਸਿਆ ਮੈਂ 250 ਹੈ। 4, 4.5 ਮੀਟਰ ਤੋਂ, 4 ਮੀਟਰ ਤੋਂ ਇਹਦੀ ਸਟਾਰਟਿੰਗ ਹੋ ਜਾਂਦੀ ਹੈ ਤੇ 6.5 ਮੀਟਰ ਤੱਕ ਐਂਡ ਹੈ। ਤੇ ਕਲਰ ਮੈਂ ਤੁਹਾਨੂੰ ਦਿਖਾ ਦਿੰਨੀ ਆ, ਜਿਹੜੇ ਜਿਹੜੇ ਕਲਰ ਤੁਹਾਨੂੰ ਪਸੰਦ ਆਉਣਗੇ। ਇਹ ਕੱਪੜਾ ਜਿਹੜਾ ਹੈਗਾ ਗਲਾਸ ਟਿਸ਼ੂ ਤੇ ਹੈ ਤੇ ਇਹਦੇ 'ਚ ਬਹੁਤ ਸਾਰੇ ਤੇ ਸੋਹਣੇ ਰੰਗ ਨੇ। ਤੁਸੀਂ ਕਲਰ ਚੈੱਕ ਕਰ ਲਓ ਕੇਰਾਂ ਇੱਕ ਵਾਰੀ, ਕਿਉਂਕਿ ਤੁਸੀਂ ਆਰਡਰ ਪਾਉਣਾ ਹੁੰਦਾ ਹੈ ਤੇ ਸੋਹਣੇ ਸੋਹਣੇ ਰੰਗ ਤੁਸੀਂ ਦੇਖ ਕੇ ਮੰਗਾ ਸਕਦੇ ਹੋ। ਤੇ ਆਹ ਲਓ ਜੀ, ਸਾਰੇ ਕਲਰ ਤੁਸੀਂ ਇਹਦੇ 'ਚ ਨਾ ਚੈੱਕ ਕਰੀ ਜਾਇਓ। 4 ਮੀਟਰ ਤੋਂ ਸਟਾਰਟ ਹੋ ਕੇ 5 ਮੀਟਰ ਦੀ ਕੱਟ ਤੱਕ, 6, 6.5 ਮੀਟਰ ਐਂਡ ਹੋ ਜਾਂਦਾ ਇਹਦਾ। ਸਾਰੇ ਕਲਰ ਹੀ ਬਹੁਤ ਸੋਹਣੇ ਨੇਗੇ। ਤੇ ਕੱਪੜਾ ਜਿਹੜਾ ਇਹ ਤੁਹਾਨੂੰ ਮੈਂ ਦੱਸੀ ਜਾਨੀ ਆ ਵੀ ਜਿਹੜਾ ਆਹ ਵਾਲਾ ਕੱਪੜਾ, ਇਹ ਗਲਾਸ ਟਿਸ਼ੂ ਦਾ ਕੱਪੜਾ ਹੈ, ਬਹੁਤ ਸੋਹਣਾ ਸਟੱਫ ਹੈ ਇਹ। ਤੇ ਇਹਦੇ 'ਚ ਤੁਸੀਂ ਕੋਟ ਸੈੱਟ ਬਣਾ ਸਕਦੇ ਹੋ ਤੇ ਫਰਾਕ ਸੂਟ ਬਣਾ ਸਕਦੇ ਹੋ ਤੇ ਸੂਟ ਬਣਾ ਸਕਦੇ ਹੋ। ਕਲਰ ਤੁਸੀਂ ਨਾਲ ਦੀ ਨਾਲ ਚੈੱਕ ਕਰੀ ਜਾਇਓ, ਇੰਨੇ ਸੋਹਣੇ ਨੇ। ਕੋਈ ਪਿਸਤਾ, ਕੋਈ ਲਾਈਟ ਜਾਮਨੀ, ਕੋਈ ਕਿੱਦਾਂ ਦਾ, ਕੋਈ ਕਿੱਦਾਂ ਦਾ, ਗਾਜਰੀ ਕਲਰ ਆ ਗਿਆ, ਬਲੈਕ ਆ ਗਿਆ, ਸਾਰੇ ਹੀ ਕਲਰ ਬਹੁਤ ਸੋਹਣੇ ਨੇਗੇ। ਆਹ ਲਓ ਜੀ, ਕਰੀ ਜਾਓ ਤੁਸੀਂ ਚੈੱਕ, ਕਲਰ ਦੇਖੀ ਜਾਓ। ਆਹ ਗੋਲਡ ਕਲਰ ਦੇਖੋ ਕਿੰਨਾ ਪਿਆਰਾ ਹੈ, ਪੈਰਟ ਗ੍ਰੇ, ਪਿੰਕ ਤੇ ਮਹਿੰਦੀ, ਲਾਈਟ ਪਰਪਲ, ਇਹ ਲਾਈਟ ਲਾਈਟ ਸਾਰੇ ਕਲਰ, ਲਾਈਟ ਡਾਰਕ, ਸਾਰੇ ਕਲਰ ਬਹੁਤ ਪਿਆਰੇ ਨੇ। ਸਾਰੇ ਕਲਰ ਮੈਂ ਤੁਹਾਨੂੰ ਇਸ ਕਰਕੇ ਚੈੱਕ ਕਰਾਉਣੀ ਆ। ਤੇ ਬਾਕੀ ਸਿਰੇ ਤੁਸੀਂ ਇਸ ਦਾ ਇੱਕ ਵਾਰੀ ਇਸ ਰੋਡ ਤੇ ਦੇਖੋ, ਕੱਪੜਾ ਤੁਸੀਂ ਦੇਖੋ, ਸੱਪ ਦੀ ਕੰਜ ਵਰਗਾ ਕੱਪੜਾ, ਬਾਹਲਾ ਸੋਹਣਾ ਹੈ, ਬਾਹਲੀ ਸੋਹਣੀ ਡਰੈਸ ਬਣੂਗੀ ਤੁਹਾਡੀ। ਕੱਪੜਾ ਦੇਖੋ ਕਿੰਨਾ ਸੋਹਣਾ ਹੈ।
ਆਹ ਲਓ ਜੀ, ਕੱਪੜਾ ਤੁਸੀਂ ਚੈੱਕ ਕਰਿਓ, ਸਾਰਾ ਫਰੈਸ਼ ਮਾਲ ਮਿਲੂਗਾ ਤੁਹਾਨੂੰ ਤੇ ਪੰਜ ਪੀਸਾਂ ਤੋਂ ਸਾਡੀ ਸਟਾਰਟਿੰਗ ਹੋਊਗੀ ਆਨਲਾਈਨ ਦੀ। ਤੇ ਇੱਕ ਸਾਡੇ ਕੋਲੇ ਆਹ ਵਾਲਾ ਸਟੱਫ ਆਇਆ ਇਹਦੇ 'ਚ, ਜਿਹੜਾ ਆਹ ਸਟੱਫ ਹੈ ਇਹ ਕਰੇਬ ਦਾ ਸਟੱਫ ਹੈ। ਕਲਰ ਤੁਸੀਂ ਇਹ ਦੇਖ ਲਓ, ਇਹਦਾ ਤੁਹਾਨੂੰ 6.5 ਮੀਟਰ ਕੱਪੜਾ ਮਿਲੂਗਾ 250 ਦੇ ਵਿੱਚ, 650, 6.5 ਮੀਟਰ ਕੱਪੜਾ। ਇਹਦਾ ਜਿਹੜਾ ਸਟੱਫ ਬਹੁਤ ਹੀ ਸੋਹਣਾ ਹੈ, ਮਖਮਲੀ ਕੱਪੜਾ ਇਹ। ਤੇ ਕਰੇਬ ਜਿਹੜੀ 150 ਰੁਪਏ ਮੀਟਰ ਵਾਲੀ ਹੈ, ਇਹਦੇ 'ਚ ਤੁਹਾਨੂੰ ਸੂਟ ਮਿਲ ਜਾਣਗੇ। ਆਹ ਲਓ ਜੀ, 6.5 ਮੀਟਰ ਕੱਪੜੇ ਦੇ ਵਿੱਚ ਤੁਹਾਨੂੰ ਮਿਲੂਗਾ ਸਟੱਫ ਇਹ। ਸਿਰਫ ਇਹਦਾ ਰੇਟ ਰਹੂਗਾ ਸਾਰਿਆਂ ਦੇ A to Z 250 ਰੁਪਏ ਰੇਟ ਰਹੂਗਾ। ਆਹ ਵਾਲਾ ਆ ਗਿਆ ਖਾਦੀ ਚੈੱਕ, ਇਹ ਵਾਲਾ ਕੱਪੜਾ ਹੈਗਾ ਖਾਦੀ ਸਟੱਫ, ਤੁਸੀਂ ਦੇਖ ਲਓ ਲਾਈਨਿੰਗ ਜੀ ਬਣੀ ਹੋਈ ਹੈ। ਆਹ ਲਓ ਜੀ, ਲਾਈਨਿੰਗ ਜੀ ਬਣੀ ਹੋਈ ਹੈ। ਇਹਦੀ ਵੀ ਤੁਸੀਂ ਫਰਾਕ ਬਣਾ ਸਕਦੇ ਹੋ, ਸੂਟ ਬਣਾ ਸਕਦੇ ਹੋ, ਡਰੈਸ ਬਣਾ ਸਕਦੇ ਹੋ, ਕੁਝ ਵੀ ਬਣਾ ਸਕਦੇ ਹੋ। ਇਹਨਾਂ ਦੇ ਵਿੱਚ ਕਲਰ ਬਹੁਤ ਪਿਆਰੇ ਪਿਆਰੇ ਨੇ। ਆਹ ਬਾਕੀ ਇੱਧਰ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣੇ ਰੰਗ ਨੇ। ਆਹ ਲਓ ਜੀ, ਦੋ ਦੋ ਪੀਸ ਇੱਕੋ ਜਿਹੇ ਵੀ ਨੇ ਤੇ ਤੁਸੀਂ ਸਾਡੇ ਕੋਲੋਂ ਵੀਡੀਓ ਕਾਲ ਕਰਕੇ ਸਿਲੈਕਟ ਕਰ ਸਕਦੇ ਹੋ ਪੀਸ। ਇਹਦੇ 'ਚ ਤਿੰਨ ਚਾਰ ਸਟੱਫ ਨੇ, ਵਿੱਚੇ ਮਡਾਲ ਹੈ, ਵਿੱਚੇ ਟਿਸ਼ੂ ਸ਼ਿਮਰ ਹੈ, ਵਿੱਚੇ ਆਪਣਾ ਜਿਮੀ ਚੂ ਹੈ, ਕਈ ਤਰ੍ਹਾਂ ਦਾ ਸਟੱਫ ਸਾਡੇ ਕੋਲੇ ਆਇਆ ਹੋਇਆ। ਤੇ ਆਹ ਲਓ ਜੀ, ਵਿੱਚ ਬਹੁਤ ਮਹਿੰਗੇ ਮਹਿੰਗੇ ਪੀਸ ਜਿਹੜੇ ਸਾਡੇ ਕੋਲੇ ਇਹਦੇ 'ਚ ਹੈਗੇ ਨੇ, ਵਿੱਚ ਹੀ ਔਰਗੈਂਜਾ, ਇਹਦੇ ਵਿੱਚ ਕਈ ਸਟੱਫ ਨੇ। ਤੇ ਸਾਰੇ ਕਲਰ ਮੈਂ ਤੁਹਾਨੂੰ ਇਸ ਕਰਕੇ ਚੈੱਕ ਕਰਾਉਣੇ ਆ ਕਿਉਂਕਿ ਸਾਡਾ ਆਨਲਾਈਨ ਦਾ ਕੰਮ ਹੈ, ਕਸਟਮਰ ਸਾਡੇ ਕੋਲੋਂ ਜਿਹੜੇ ਵੀ ਸੂਟ ਪਸੰਦ ਆਉਂਦੇ ਨੇ ਉਹ ਬਾਏ ਕਰ ਲੈਂਦੇ ਨੇ। ਪੰਜ ਪੀਸਾਂ ਤੋਂ ਆਪਾਂ ਸਟਾਰਟਿੰਗ ਦੇਵਾਂਗੇ ਤੁਹਾਨੂੰ, ਪੰਜ ਪੀਸ ਤੁਸੀਂ ਸਾਡੇ ਕੋਲੋਂ ਮੰਗਾ ਸਕਦੇ ਹੋ। ਤੇ 4 ਮੀਟਰ ਤੋਂ ਸਟਾਰਟਿੰਗ ਹੋ ਕੇ ਇਹਦੀ 6.5 ਤੱਕ ਐਂਡ ਹੋ ਜਾਂਦਾ ਹੈ। ਤੇ ਸਾਰਾ ਸਟੱਫ ਇਹਦੇ 'ਚ ਵੱਖਰਾ ਵੱਖਰਾ ਹੈ। ਆਹ ਲਓ ਜੀ, ਵਿੱਚ ਹੀ ਲੈਣ ਵਾਲਾ ਸਟੱਫ ਬਹੁਤ ਹੀ ਸੋਹਣਾ, ਵਿੱਚ ਹੀ ਜ਼ਿਓਰਜੱਟ, ਵਿੱਚ ਹੀ ਮਤਲਬ ਮਿਕਸ ਸਟੱਫ ਹੈ ਇਹ। ਆਹ ਲਓ ਜੀ, ਇਹ ਸ਼ਿਮਰ ਦਾ ਕੱਪੜਾ ਆ ਗਿਆ, ਬਹੁਤ ਹੀ ਸੋਹਣਾ ਕਲਾਸਿਕ ਕੱਪੜਾ ਹੈ। ਸਾਰਾ ਸਟੱਫ ਬਹੁਤ ਸੋਹਣਾ ਹੈ। ਬਲੈਕ ਆ ਗਿਆ, ਔਰੇਂਜ ਆ ਗਿਆ, ਸਾਰੇ ਕਲਰ ਨਿਊ ਨੇ ਇਹਦੇ। ਤੇ ਆਹ ਲਓ ਜੀ, ਇਹ ਇਹਦੇ ਕਲਰ ਸੀਗੇ ਸਾਰੇ। ਤੇ ਇਹ ਸਟੱਫ ਬਹੁਤ ਸੋਹਣਾ ਸੀ। ਪੰਜ ਪੀਸ ਤੁਸੀਂ ਮੰਗਾ ਸਕਦੇ ਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਤੇ ਆਪਾਂ ਇਹ ਪੀਸ ਜਿਹੜੇ ਹੈਗੇ ਨੇ ਮੇਰੇ ਕੋਲੇ ਨਾਲ ਦੀ ਨਾਲ ਜਦੋਂ ਮੇਰੀ ਵੀਡੀਓ ਪੈ ਜਾਂਦੀ ਹੈ, ਆਰਡਰ ਮੇਰੇ ਨਾਲ ਦੀ ਨਾਲ ਆਉਣੇ ਸ਼ੁਰੂ ਹੋ ਜਾਂਦੇ ਆ ਤੇ ਨਾਲ ਦੀ ਨਾਲ ਆਪਾਂ ਇਹ ਮਾਲ ਜਿਹੜਾ ਹੈਗਾ ਆਪਣੇ ਕੋਲੇ ਸੋਲਡ ਆਊਟ ਹੋ ਜਾਂਦਾ ਹੈ ਸਾਰਾ ਮਾਲ। ਤੇ ਇਹ ਸੀਗੀ ਆਪਣੀ ਅੱਜ ਦੀ ਵੀਡੀਓ ਤੇ ਸੋਹਣੇ ਸੋਹਣੇ ਰੰਗ ਤੇ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਅਗਲੀ ਵੀਡੀਓ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।